ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਇਸ ਟਾਈਮ ਗੋਲੀ ਤੇ ਹਥਿਆਰਾਂ ਦੇ ਨਾਲ ਓਨੇ ਸਾਡੇ ਲੋਕ ਨਹੀਂ ਮਰ ਰਹੇ ਜਿੰਨੇ ਟੀਕੇ ਤੇ ਸਰਿੰਜਾਂ ਨਾਲ ਮਰ ਰਹੇ ਆ। ਸਰਿੰਜ ਦੇ ਨਾਲ ਬਣੀ ਇੱਕ ਚੀਜ਼ ਦਿਖਾਉਂਦੇ ਜਿਹਨੂੰ ਹੁਣ ਪ੍ਰਮੋਟ ਕੀਤਾ ਜਾ ਰਿਹਾ। ਸਾਡੇ ਆਮ ਹੀ ਕਰਿਆਨਾ ਸਟੋਰ ਨੇ, ਔਰ ਇਹ ਸਰਿੰਜ ਵਰਤੀ ਕਿੱਥੇ ਜਾਂਦੀ ਆ? ਸਰਿੰਜ ਜਿਹੜੀ ਆ ਬੱਚਿਆਂ ਲਈ ਵਰਤੀ ਜਾਂਦੀ ਆ। ਬੱਚਿਆਂ ਨੂੰ ਇਹਦੇ ਵਿੱਚ ਕੀ ਮਿਲਦਾ, ਮੈਂ ਦਿਖਾਣਾ ਤੁਹਾਨੂੰ। ਇਹ ਨਾ ਇੱਕ ਬਾਕਸ ਹੈ, ਇਹਦੇ ਵਿੱਚ ਤਕਰੀਬਨ ਸੌ ਦੇ ਕਰੀਬ ਸਰਿੰਜਾਂ ਹੈਗੀਆਂ ਜਿਹੜੇ ਮੈਂ ਹੁਣ ਇੱਕ ਬੇਕਰੀ ਸ਼ਾਪ ਤੋਂ ਲਈਆਂ, ਸਿਰਫ ਇਸ ਦਿਖਾਉਣ ਵਾਸਤੇ ਕਿ ਇਹ ਸਾਡੇ ਪੰਜਾਬ ਦੇ ਵਾਸਤੇ ਕਿੰਨੀ ਨੁਕਸਾਨਦਾਇਕ ਹੈਗੀ ਹੈ। ਨਾਮ ਇਹਨਾਂ ਨੇ ਦਿੱਤਾ ਪਿਆ ਜੀ ਇਹਨੂੰ ਇੰਜੈਕਸ਼ਨ ਜੈਲੀ। ਸਵਾਲ ਇਹ ਹੈਗਾ ਕਿ ਅਸੀਂ ਬੱਚਿਆਂ ਨੂੰ ਪਰੋਸ ਕੀ ਰਹੇ ਹਾਂ, ਅਸੀਂ ਬੱਚਿਆਂ ਨੂੰ ਦੇ ਕੀ ਰਹੇ ਹਾਂ, ਬੱਚਿਆਂ ਨੂੰ ਕਿਸ ਪਾਸੇ ਵੱਲ ਇਸ਼ਾਰਾ ਕਰ ਰਹੇ ਹਾਂ? ਕਹਿੰਦੇ ਨਾ ਆਪਾਂ ਮਾਂ ਦਾ ਪੁੱਤ ਜਿਹੜਾ ਨਸ਼ੇ ਨਾਲ ਮਰਿਆ, ਉਹਨੂੰ ਇਹਦਾ ਦੁੱਖ ਪੁੱਛ ਕੇ ਦੇਖਿਓ ਕਿੰਨਾ ਦੁੱਖ ਹੈ। ਲੇਕਿਨ ਅੱਜ ਇਹ ਪੰਜਾਬ ਦੇ ਬੇਕਰੀ ਸ਼ੋਪਾਂ ਦੇ ਉੱਪਰ ਜਿਹੜੀ ਆਮ ਹੀ ਮਿਲ ਰਹੀ ਆ। ਜਿਹੜੀ ਸਰਿੰਜ ਹੈਗੀ ਆ, ਇਹ ਮੈਡੀਕਲ ਵਿੱਚ ਯੂਜ਼ ਹੋਣ ਵਾਲੀ ਉਹ ਆਈ ਹੈ ਜਾਂ ਇਹ ਸਪੈਸ਼ਲ ਇਸ ਲਈ ਬਣਾਈ ਗਈ ਆ, ਲੇਕਿਨ ਹੈ ਹਾਨੀਕਾਰਕ ਆ ਹੁਣ ਦੇ ਸਮੇਂ ਲਈ ਵੀ। ਤੇ ਇਸ ਤੋਂ ਬਾਅਦ ਜਦੋਂ ਗੱਲ ਹੋਣੀ ਆ, ਬੱਚਿਆਂ ਦੇ ਜਵਾਨ ਹੋਣਾ, ਤਾਂ ਕਿਉਂ ਨਹੀਂ ਉਹ ਇਸ ਪਾਸੇ ਲੱਗਣਗੇ? ਸਤਿ ਸ਼੍ਰੀ ਅਕਾਲ। ਇੱਕ ਨਾ ਛੋਟਾ ਜਿਹਾ ਮੁੱਦਾ ਲੱਗਣਾ ਵੈਸੇ ਤਾਂ, ਲੇਕਿਨ ਬਹੁਤ ਗੰਭੀਰ ਮੁੱਦਾ ਵਾ। ਸਭ ਤੋਂ ਪਹਿਲਾਂ ਗੱਲ ਆਪਾਂ ਪੰਜਾਬ ਦੇ ਹਾਲਾਤਾਂ ਦੀ ਕਰਦੇ ਹਾਂ। ਇਸ ਟਾਈਮ ਪੰਜਾਬ ਜਿਹੜਾ ਵੱਡਾ ਸੰਤਾਪ ਭੋਗ ਰਿਹਾ ਤਾਂ ਉਹ ਹੈਗਾ ਟੀਕਿਆਂ ਦੇ ਨਾਲ ਨੌਜਵਾਨ ਪੀੜ੍ਹੀ ਦਾ ਮਰਨਾ। ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਇਸ ਟਾਈਮ ਗੋਲੀ ਤੇ ਹਥਿਆਰਾਂ ਦੇ ਨਾਲ ਓਨੇ ਸਾਡੇ ਲੋਕ ਨਹੀਂ ਮਰ ਰਹੇ ਜਿੰਨੇ ਟੀਕੇ ਤੇ ਸਰਿੰਜਾਂ ਨਾਲ ਮਰ ਰਹੇ ਆ। ਆਮ ਹੀ ਆਪਾਂ ਦੇਖਦੇ ਹਾਂ ਜਿਹੜੇ ਨੌਜਵਾਨ ਆ ਉਹਨਾਂ ਦੇ ਸਰਿੰਜ ਜਿਹੜੀ ਆ ਉਹ ਵੀ ਨਾੜ ਦੇ ਵਿੱਚ ਹੀ ਰਹਿ ਜਾਂਦੀ ਹੈ। ਲੇਕਿਨ ਦੂਜੇ ਪਾਸੇ ਤੁਹਾਨੂੰ ਇੱਕ ਚੀਜ਼ ਦਿਖਾਵਾਂਗਾ। ਉਸ ਤੋਂ ਪਹਿਲਾਂ ਜਿਵੇਂ ਆਪਾਂ ਗੱਲ ਕੀਤੀ ਕਿ ਸਰਿੰਜ ਸਰਿੰਜ ਦੇ ਨਾਲ ਬਣੀ ਇੱਕ ਚੀਜ਼ ਦਿਖਾਉਂਦੇ ਜਿਹਨੂੰ ਹੁਣ ਪ੍ਰਮੋਟ ਕੀਤਾ ਜਾ ਰਿਹਾ। ਸਾਡੇ ਆਮ ਹੀ ਜਿਹੜੀ ਬੇਕਰੀ ਸ਼ਾਪ ਨੇ, ਜਿਹੜੇ ਡੇਲੀ ਨੀਡ ਸਟੋਰ ਨੇ, ਕਰਿਆਨਾ ਸਟੋਰ ਨੇ, ਉਹਨਾਂ ਤੋਂ ਆਮ ਹੀ ਇਹ ਸਰਿੰਜ ਮਿਲਦੀ ਆ। ਔਰ ਇਹ ਸਰਿੰਜ ਵਰਤੀ ਕਿੱਥੇ ਜਾਂਦੀ ਆ? ਸਰਿੰਜ ਜਿਹੜੀ ਆ ਬੱਚਿਆਂ ਲਈ ਵਰਤੀ ਜਾਂਦੀ ਆ। ਬੱਚਿਆਂ ਨੂੰ ਇਹਦੇ ਵਿੱਚ ਕੀ ਮਿਲਦਾ, ਮੈਂ ਦਿਖਾਣਾ ਤੁਹਾਨੂੰ। ਇਹ ਨਾ ਇੱਕ ਬਾਕਸ ਆ, ਇਹਦੇ ਵਿੱਚ ਤਕਰੀਬਨ ਸੌ ਦੇ ਕਰੀਬ ਸਰਿੰਜਾਂ ਹੈਗੀਆਂ ਜਿਹੜੇ ਮੈਂ ਹੁਣ ਇੱਕ ਬੇਕਰੀ ਸ਼ਾਪ ਤੋਂ ਲਈਆਂ, ਸਿਰਫ ਇਸ ਦਿਖਾਉਣ ਵਾਸਤੇ ਕਿ ਇਹ ਸਾਡੇ ਪੰਜਾਬ ਦੇ ਵਾਸਤੇ ਕਿੰਨੀ ਨੁਕਸਾਨਦਾਇਕ ਹੈਗੀ ਹੈ।
ਜਿਹੜੀ ਸਰਿੰਜ ਹੈਗੀ, ਇਹਦੇ ਵਿੱਚ ਜੈਲ ਹੈ। ਨਾਮ ਇਹਨਾਂ ਨੇ ਦਿੱਤਾ ਪਿਆ ਜੀ ਇਹਨੂੰ ਇੰਜੈਕਸ਼ਨ ਜੈਲੀ। ਇਹ ਜਿਹੜੀ ਜੈਲੀ ਹੈ, ਇਹ ਬੱਚਿਆਂ ਨੂੰ ਦਸ ਰੁਪਏ ਵਿੱਚ ਵੇਚੀ ਜਾਂਦੀ ਹੈ ਔਰ ਇਹਦੇ ਨੂੰ ਬੜੇ ਬੱਚੇ ਟੇਸਟ ਨਾਲ ਖਾਂਦੇ ਆ। ਸਵਾਲ ਇਹ ਹੈ ਕਿ ਇਹਦੇ ਵਿੱਚ ਨੁਕਸਾਨ ਚਾਹੇ ਜੈਲੀ ਠੀਕ ਹੋਵੇ ਜਾਂ ਨਾ ਹੋਵੇ, ਲੇਕਿਨ ਸਵਾਲ ਇਹ ਹੈਗਾ ਕਿ ਅਸੀਂ ਬੱਚਿਆਂ ਨੂੰ ਪਰੋਸ ਕੀ ਰਹੇ ਹਾਂ, ਅਸੀਂ ਬੱਚਿਆਂ ਨੂੰ ਦੇ ਕੀ ਰਹੇ ਹਾਂ, ਬੱਚਿਆਂ ਨੂੰ ਕਿਸ ਪਾਸੇ ਵੱਲ ਇਸ਼ਾਰਾ ਕਰ ਰਹੇ ਹਾਂ। ਇੱਕ ਸਰਿੰਜ ਜਿਹਦਾ ਕਹਿੰਦੇ ਨਾ ਆਪਾਂ ਮਾਂ ਦਾ ਪੁੱਤ ਜਿਹੜਾ ਨਸ਼ੇ ਨਾਲ ਮਰਿਆ, ਉਹਨੂੰ ਇਹਦਾ ਦੁੱਖ ਪੁੱਛ ਕੇ ਦੇਖਿਓ ਕਿੰਨਾ ਦੁੱਖ ਹੈ। ਲੇਕਿਨ ਅੱਜ ਇਹ ਪੰਜਾਬ ਦੇ ਬੇਕਰੀ ਸ਼ੋਪਾਂ ਦੇ ਉੱਪਰ ਜਿਹੜੀ ਆਮ ਹੀ ਮਿਲ ਰਹੀ ਆ ਔਰ ਨਿੱਕੇ ਨਿੱਕੇ ਬੱਚਿਆਂ ਨੂੰ ਜਿਹੜਾ ਇਹ ਨਸ਼ਾ ਵੇਚਿਆ ਜਾ ਰਿਹਾ। ਇਹ ਕੰਪਨੀ ਦੀ ਗੱਲ ਕਰਦੇ ਆ ਜਿਹੜੀ ਇਹ ਕੰਪਨੀ ਦੇ ਰਹੀ ਹੈ। ਹਾਲਾਂਕਿ ਮੈਂ ਨਹੀਂ ਕਹਿੰਦਾ ਕਿ ਇੱਕ ਕੰਪਨੀ ਹੋਊਗੀ, ਸ਼ਾਇਦ ਅਜਿਹੀਆਂ ਬਹੁਤ ਕੰਪਨੀਆਂ ਨੇ। ਜਿਵੇਂ ਇਹ ਆਪਾਂ ਬਾਕਸ ਦੀ ਗੱਲ ਕਰ ਲੈਂਦੇ ਨਾ, ਰੋਮਨ ਕੰਪਨੀ ਆ, ਪਤਾ ਨਹੀਂ ਅਸਲੀ ਹੈਗੀ ਆ, ਨਕਲੀ ਹੈਗੀ ਆ, ਓਰੀਜਨਲ ਮਾਲ ਬਣਾਉਂਦੀ ਆ ਜਾਂ ਕਿੱਦਾਂ ਬਣਾਉਂਦੀ ਆ, ਲੇਕਿਨ ਉਹ ਉੱਪਰ F S S A I food security standard ਜਿਹੜੀ ਅਥਾਰਟੀ ਸਾਡੀ ਇੰਡੀਆ ਦੀ ਹੈਗੀ ਆ, ਉਹਦਾ ਲੋਗੋ ਲੱਗਾ, ਓਰੀਜਨਲ ਲੱਗਾ, ਡੁਪਲੀਕੇਟ ਲੱਗਾ, ਪਤਾ ਨਹੀਂ। ਲੇਕਿਨ ਸਾਡੇ ਡਿਪਾਰਟਮੈਂਟ ਕਿੰਨਾ ਕੁ ਚੈੱਕ ਕਰਦੇ ਆ, ਆਮ ਹੀ ਦੁਕਾਨਾਂ ਤੇ ਵਿਕਦੀ ਪਈ ਹੈ ਇਹ। ਕਹਿੰਦੇ ਮੇਰੀ ਇੱਕ ਮੇਰੇ ਦੋਸਤ ਨਾਲ ਗੱਲ ਹੋਈ ਜਿਹੜੇ ਬੇਕਰੀ ਸ਼ਾਪ ਦਾ ਕੰਮ ਕਰਦੇ, ਉਹ ਕਹਿੰਦੇ ਆਮ ਹੀ ਜਿਹੜੇ ਨਾ ਜਲੰਧਰ, ਲੁਧਿਆਣਾ ਜਾਂ ਦੂਜੇ ਜਗ੍ਹਾ ਤੇ ਇਹੋ ਜਿਹੀਆਂ ਚੀਜ਼ਾਂ ਆਮ ਹੀ ਬਣ ਜਾਂਦੀਆਂ। ਹੋਰ ਬੜੇ ਪ੍ਰੋਡਕਟ ਹੈਗੇ ਆ ਜਿਨ੍ਹਾਂ ਦੇ ਉੱਪਰ ਇਹ ਲੋਗੋ ਲੱਗਾ ਹੁੰਦਾ, ਹਾਲਾਂਕਿ ਇਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਸ਼ਾਇਦ, ਲੇਕਿਨ ਇਹਦੇ ਥੱਲੇ ਇਹਦਾ ਲਾਇਸੈਂਸ ਨੰਬਰ ਵੀ ਲਿਖਿਆ ਪਿਆ। ਆਪਾਂ ਤੁਹਾਨੂੰ ਥੋੜ੍ਹਾ ਕਲੋਜ਼ ਕਰਕੇ ਵੀ ਦਿਖਾ ਦਾਂਗੇ, ਓਰੀਜਨਲ ਆ, ਡੁਪਲੀਕੇਟ ਆ, ਲੇਕਿਨ ਅਸੀਂ ਪਰੋਸ ਕੀ ਰਹੇ ਹਾਂ, ਬੱਚਿਆਂ ਨੂੰ ਦੇ ਕੀ ਰਹੇ ਹਾਂ? ਇੱਕ ਸਿਰਿੰਜ ਅਸੀਂ ਦੇ ਰਹੇ ਹਾਂ। ਕੱਲ੍ਹ ਨੂੰ ਜਦੋਂ ਬੱਚਾ ਵੱਡਾ ਹੋਏਗਾ, ਜਿਵੇਂ ਅਸੀਂ ਕਹਿੰਦੇ ਨਾ ਉਹਨਾਂ ਦੇ ਕਿਰਦਾਰ, ਜਿੱਦਾਂ ਹੁਣ ਛੋਟਾ ਭੀਮ ਚੱਲਦਾ ਸੀਗਾ ਜਾਂ ਹੋਰ ਡੋਰੇਮੋਨ ਚੱਲਦਾ ਸੀਗਾ, ਉਹ ਕਿਰਦਾਰ ਦੀਆਂ ਚੀਜ਼ਾਂ ਵਿਕਣ ਲੱਗ ਪਈਆਂ ਔਰ ਬੱਚਿਆਂ ਨੂੰ ਪਸੰਦ ਕਰਦੇ ਸੀ। ਜਦੋਂ ਅਸੀਂ ਉਹਨਾਂ ਨੂੰ ਸਿਰਿੰਜ ਦੇਵਾਂਗੇ, ਕੱਲ੍ਹ ਨੂੰ ਬੱਚੇ ਕਿਉਂ ਨਹੀਂ ਇਹਨੂੰ ਪਸੰਦ ਕਰਨਗੇ? ਫਿਰ ਉਸ ਤੋਂ ਬਾਅਦ ਦੂਜੀ ਗੱਲ, ਜਿਹੜੀ ਸਿਰਿੰਜ ਹੈਗੀ ਆ ਇੱਕ ਪਲਾਸਟਿਕ ਹੈ ਔਰ ਪਲਾਸਟਿਕ ਦੀ ਗੱਲ ਕੀਤੀ ਜਾਵੇ, ਸਾਨੂੰ ਨਹੀਂ ਪਤਾ ਕਿ ਇਹ ਜਿਹੜਾ ਪਲਾਸਟਿਕ ਹੈ ਫੂਡ ਗ੍ਰੇਡ ਦਾ ਬਣਿਆ ਪਿਆ ਜਾਂ ਸਿਰਫ ਮੈਡੀਕਲ ਲਈ ਬਣਿਆ। ਜਿਹੜੀ ਸਿਰਿੰਜ ਹੈਗੀ ਆ, ਇਹ ਮੈਡੀਕਲ ਵਿੱਚ ਯੂਜ਼ ਹੋਣ ਵਾਲੀ ਉਹ ਆਈ ਹੈ ਜਾਂ ਇਹ ਸਪੈਸ਼ਲ ਇਸ ਚੀਜ਼ ਲਈ ਬਣਾਈ ਗਈ ਹੈ, ਲੇਕਿਨ ਹੈ ਹਾਨੀਕਾਰਕ ਆ ਹੁਣ ਦੇ ਸਮੇਂ ਲਈ ਵੀ। ਤੇ ਇਸ ਤੋਂ ਬਾਅਦ ਜਦੋਂ ਗੱਲ ਹੋਣੀ ਆ, ਬੱਚਿਆਂ ਦੇ ਜਵਾਨ ਹੋਣਾ, ਤਾਂ ਕਿਉਂ ਨਹੀਂ ਉਹ ਇਸ ਪਾਸੇ ਲੱਗਣਗੇ? ਰੋਕਣਾ ਕਿਹਨੇ ਆ? ਇਹ ਜਿਹੜੀ ਚੀਜ਼ ਹੈ ਇਹਨੂੰ ਰੋਕਣਾ ਕਿਹਨੇ ਆ? ਅਸੀਂ ਰੋਕਣਾ ਹੈ, ਸਰਕਾਰ ਨੇ ਰੋਕਣਾ ਹੈ, ਤੇ ਜਿਹੜੇ ਸਾਡੇ ਦੁਕਾਨਦਾਰ ਵੀਰ ਆ ਨਾ ਜਿਹੜੇ ਵੇਚ ਰਹੇ ਉਹਨਾਂ ਨੇ ਰੋਕਣਾ ਹੈ, ਕਿਉਂਕਿ ਜ਼ਰੂਰਤ ਹੈਗੀ ਆ। ਸਾਡੀ ਨਾ ਜਿਹੜੀ ਜਵਾਨੀ ਆ ਉਹ ਇਸ ਟਾਈਮ ਸਭ ਤੋਂ ਵੱਧ ਨਸ਼ੇ ਨਾਲ ਮਰ ਰਹੀ। ਕੱਲ੍ਹ ਵੀ ਤੁਸੀਂ ਦੇਖਿਆ ਹੋਣਾ ਤਰਨ ਤਾਰਨ ਦੇ ਵਿੱਚ ਸ਼ਾਇਦ ਦੋ ਲੋਕਾਂ ਦੀ ਜਿਹੜੀ ਮੌਤ ਜਿਹੜੀ ਨਸ਼ੇ ਨਾਲ ਹੋਈ, ਨਸ਼ੇ ਦੇ ਟੀਕੇ ਨਾਲ ਹੋਈ।
ਇੱਕ ਤਾਂ ਦੋ ਬੱਚਿਆਂ ਦਾ ਬਾਪ ਸੀਗਾ, ਉਹਦੀ ਮੌਤ ਹੋ ਗਈ। ਹੁਣ ਅਸੀਂ ਬੱਚਿਆਂ ਨੂੰ ਪ੍ਰਮੋਟ ਕਰਨ ਲੱਗ ਪਏ ਸਰਿੰਜ। ਪਹਿਲਾਂ ਇਹੀ ਸਰਿੰਜ ਜਿਹੜੀ ਨਾ ਤੁਸੀਂ ਰਿਸੈਪਸ਼ਨ ਦੀ ਦੇਖੀ ਹੋਣੀ ਆ, ਆਮ ਹੀ ਵਿਆਹ ਮੈਰਿਜ ਦੇ ਰਿਸੈਪਸ਼ਨ ਹੁੰਦੀਆਂ ਸੀਗੀਆਂ, ਉਹਦੇ ਵਿੱਚ ਨਾ ਬੱ- ਅਹ ਜੋ ਨੌਜਵਾਨ ਨੇ ਉਹਨਾਂ ਨੂੰ ਡੋਜ਼ ਦਿੱਤੀ ਜਾਂਦੀ ਸੀਗੀ, ਡਰਿੰਕ ਦਿੱਤੀ ਜਾਂਦੀ ਵਿਸਕੀ ਦੀ ਇੱਕ ਡੋਜ਼ ਟੀਕੇ ਰਾਹੀਂ। ਹੁਣ ਇਹ ਬੱਚਿਆਂ ਤੱਕ ਪਹੁੰਚ ਗਈ ਆ, ਚਾਹੇ ਜੈਲੀ ਆ, ਲੇਕਿਨ ਬੰਦ ਕਰਨਾ ਪੈਣਾ ਸਾਨੂੰ, ਧਿਆਨ ਦੇਣਾ ਪੈਣਾ। ਸੋ ਬੇਨਤੀ ਸਰਕਾਰ ਨੂੰ ਵੀ ਹੈ, ਸੋ ਬੇਨਤੀ ਡਿਪਾਰਟਮੈਂਟ ਨੂੰ ਵੀ ਹੈ ਤੇ ਸੋ ਬੇਨਤੀ ਦੁਕਾਨਦਾਰਾਂ ਤੇ ਮਾਪਿਆਂ ਨੂੰ ਵੀ ਹੈ ਕਿ ਇਸ ਪਾਸੇ ਧਿਆਨ ਦਿਓ ਔਰ ਇਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਈਏ ਇਸ ਗੱਲ ਨੂੰ ਕਿ ਜਿਹੜੀਆਂ ਇਹ ਚੀਜ਼ਾਂ ਬੰਦ ਹੋਣ, ਪੰਜਾਬ ਜਿਹੜੀ ਆ, ਜਿਹੜਾ ਟ- ਟੀਕਿਆਂ ਵੱਲ ਲਗਾਤਾਰ ਵੱਧ ਰਿਹਾ ਵਾ, ਉਹਦਾ ਬਚਾਅ ਹੋਵੇ, ਇਹ ਸਰਿੰਜਾਂ ਤੋਂ ਅਸੀਂ ਬਚ ਸਕੀਏ। ਧੰਨਵਾਦ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.